ਕੇਂਦਰ ਸਰਕਾਰ ਖਿਲਾਫ ਕਿਸਾਨਾਂ ਵੱਲੋਂ ਪੂਰੇ ਦੇਸ਼ ਵਿੱਚ ਧਰਨੇ ਕੀਤੇ ਗਏ, ਜਿਸ ਦੇ ਤਹਿਤ ਜ਼ਿਲ੍ਹਾ ਹੁਸ਼ਿਆਰਪੁਰ ਦੇ ਚੱਬੇਵਾਲ, ਹੰਦੋਵਾਲ, ਮਹਿਲਪੁਰ ਟੋਲ ਪਲਾਜ਼ਾ, ਨੰਗਲ ਸ਼ਹੀਦਾਂ ਆਦਿ ਵਿਖੇ ਧਰਨੇ ਲਗਾਏ ਗਏ ਤੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਮੌਜੂਦਾ ਕਿਸਾਨ ਸੰਘਰਸ਼ ਨੂੰ ਲੈ ਕੇ ਵੱਖ-ਵੱਖ ਮੁੱਦਿਆਂ ਤੇ ਗੱਲ ਕੀਤੀ ਤੇ ਨਾਲ ਹੀ ਉਹਨਾਂ ਕਿਹਾ ਕਿ ਜੇ ਕੋਈ ਵੀ ਵਿਅਕਤੀ ਉਹਨਾਂ ਦੇ ਸੰਘਰਸ਼ ਨੂੰ ਨੁਕਸਾਨ ਪਹੁੰਚਾਉਣ ਜਾਂ ਫਿਰ ਕਿਸੇ ਸਾਜ਼ਿਸ਼ ਦੇ ਤਹਿਤ ਫੇਲ ਕਰਨ ਦੀ ਕੋਸ਼ਿਸ਼ ਕਰੇਗਾ, ਉਹ ਸਾਡੇ ਪ੍ਰਧਾਨ ਮੰਤਰੀ ਮੋਦੀ ਨਾਲੋਂ ਵੀ ਵੱਧ ਦੁਸ਼ਮਣ ਹੋਵੇਗਾ।
ਅੱਜ ਜੋ ਸਾਡਾ ਧਰਨਾ ਹੈ, ਉਹ ਅੱਜ ਪੱਚੀਵੇਂ ਦਿਨ ਵਿੱਚ ਪਹੁੰਚ ਗਿਆ ਆ। ਜਿਸ ਤਰ੍ਹਾਂ ਸਾਰੀਆਂ ਢਾਈ ਸੌ ਜਥੇਬੰਦੀਆਂ ਨੇ ਮਤਲਬ ਅੱਜ ਕਾਲ ਕੀਤੀ ਸੀਗੀ ਕਿ ਅੱਜ ਜਿਹੜਾ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਬੰਦ ਦਾ ਐਲਾਨ ਕੀਤਾ ਜਾਊ, ਉਹ ਮਤਲਬ ਕੀਤਾ ਆ, ਆਪਾਂ ਬੰਦ ਕੀਤਾ ਆ। ਤੇ ਦੇਖੋ, ਮੋਦੀ ਨੂੰ ਆਪਾਂ ਜੜ੍ਹਾਂ ਤੋਂ ਹਿਲਾਉਣ ਦੀ ਜਿਹੜੀ ਸਾਡੀ ਕੋਸ਼ਿਸ਼ ਵਾ, ਉਹ ਤਾਂ ਪੂਰੀ ਮਤਲਬ ਚੱਲ ਰਹੀ ਆ, ਕਿਉਂਕਿ ਇਹ ਜਿਹੜੇ ਤਿੰਨੇ ਬਿੱਲ ਵਾ, ਇਹ ਤਿੰਨ ਬਿੱਲ ਸਾਡੇ ਕਾਨੂੰਨ ਦੇ ਰੂਪ ਵਿੱਚ ਸਾਡੇ ਉੱਪਰ ਥੋਪ ਦਿੱਤੇ ਇਹਨਾਂ ਨੇ। ਉਸ ਤੋਂ ਬਾਅਦ ਵਿੱਚ ਜ਼ਿਮੀਂਦਾਰਾਂ ਤੇ ਇਹਨਾਂ ਨੇ ਦੇਖ ਲਓ ਕਿ ਪੰਜ ਸਾਲ ਦੀ ਕੈਦ ਤੇ ਇੱਕ ਕਰੋੜ ਜੁਰਮਾਨਾ ਜਿਹੜਾ ਆ ਉਹ ਪਰਾਲੀ ਜਾਲਣ ਤੇ ਲਾ ਦਿੱਤਾ, ਜਦ ਕਿ ਇੰਡਸਟਰੀ ਦੀ ਜਿਹੜੀ ਆ ਉਹ ਵੀ ਮਤਲਬ ਇੰਨਾ ਪ੍ਰਦੂਸ਼ਣ ਉਹਦਾ ਨਿਕਲਦਾ, ਉੱਥੇ ਕੋਈ ਨਹੀਂ ਮਤਲਬ ਦੇਖਿਆ ਜਾ ਰਿਹਾ। ਜ਼ਿਮੀਂਦਾਰ ਜਿਹੜਾ ਆ, ਉਹਨੂੰ ਹਰੇਕ ਪੱਖ ਤੋਂ ਜਿਹੜਾ ਉਹ ਦਬਾਇਆ ਜਾ ਰਿਹਾ, ਜਿਹੜਾ ਕਿ ਅਸੀਂ ਸਹਿਣ ਨਹੀਂ ਕਰ ਸਕਦੇ।
ਇਹ ਸਾਡਾ ਅੱਜ ਜਿਹੜਾ ਧਰਨਾ ਹੈ, ਚਾਰ ਵਜੇ ਤੋਂ ਲੈ ਕੇ ਇਹ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਦਾ ਇਹ ਧਰਨਾ ਸਾਡਾ, ਅਤੇ ਇਹ ਦੇਸ਼ ਦੀ ਜਿਹੜੀ ਹਕੂਮਤ ਆ ਉਹਨੂੰ ਜਗਾਉਣ ਵਾਸਤੇ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਸਾਰੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਆ, ਉਹ ਸਾਰਿਆਂ ਦਾ ਰਲ ਕੇ ਅੱਜ ਪੂਰੇ ਭਾਰਤ ਦੇ ਵਿੱਚ ਅਸੀਂ ਇਹ ਜਿਹੜਾ ਹੈ ਆਪਣਾ ਇਹ ਸਰਕਾਰ ਦੇ ਖਿਲਾਫ ਜੋ ਵੀ ਹੈਗਾ ਉਹ ਰੋਸ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ।
ਸਰ, ਦੇਖਿਆ ਜਾ ਰਿਹਾ ਹੈ ਕਿ ਲਗਾਤਾਰ ਰੋਸ ਪ੍ਰਦਰਸ਼ਨ ਹੋ ਰਹੇ ਆ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ।
ਸਰਕਾਰ ਦੀ ਜਿਹੜੀ ਇਹ ਨੀਤੀ ਹੈ, ਇਹ ਬਦਲਾਖੋਰੀ ਦੀ ਨੀਤੀ ਹੈ ਔਰ ਇਹ ਤੋਂ ਜਾਪਦਾ ਕਿ ਪਿਛਲੇ ਦਿਨਾਂ ਤੋਂ ਜੋ ਸਰਕਾਰ ਦੇ ਬਿਆਨ ਆ ਰਹੇ ਪਏ ਸੀ, ਟ੍ਰੇਨਾਂ ਨਹੀਂ ਭੇਜਣੀਆਂ ਜਾਂ ਪੰਜਾਬ ਦੇ ਵਿੱਚ ਹੋਰ ਜਿਹੜੀਆਂ ਸੇਵਾਵਾਂ ਨਹੀਂ ਬਹਾਲ ਕਰਨੀਆਂ। ਮੈਂ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿੱਦਣ ਸਮਝੌਤਾ ਐਕਸਪ੍ਰੈਸ ਟ੍ਰੇਨ ਬਲਾਸਟ ਹੋਇਆ, ਉੱਦਣ ਵੀ ਟ੍ਰੇਨਾਂ ਨਹੀਂ ਰੁਕੀਆਂ। ਗੁਜਰਾਤ ਦੇ ਵਿੱਚ ਹਜ਼ਾਰਾਂ ਮੁਸਲਮਾਨਾਂ ਨੂੰ ਟ੍ਰੇਨਾਂ ਦੇ ਵਿੱਚ ਫੂਕ ਦਿੱਤਾ ਗਿਆ, ਉੱਦਣ ਵੀ ਇਹਨਾਂ ਦੀ ਸਰਕਾਰ ਸੀ, ਉੱਦਣ ਵੀ ਟ੍ਰੇਨਾਂ ਨਹੀਂ ਬੰਦ ਹੋਈਆਂ। ਜਦ ਕਿ ਪੰਜਾਬ ਦੇ ਵਿੱਚ ਜਿਸ ਦਿਨ ਤੋਂ ਕਿਸਾਨਾਂ ਨੇ ਮੋਰਚਾ ਲਾਇਆ, ਸਾਨੂੰ ਇੱਕ ਵੀ ਦੱਸ ਦੇਣ ਵੀ ਕਿਤੇ ਵੀ ਜਿਹੜੀ ਆ ਹਿਊਮਨ ਵਾਇਲੈਂਸ ਜਾਂ ਕਿਸੇ ਤਰ੍ਹਾਂ ਦੀ ਕਿਸਾਨਾਂ ਨੇ ਕੋਈ ਕਿਸੇ ਤਰ੍ਹਾਂ ਦੀ ਕਿਸੇ ਦੇ ਨਾਲ ਵਾਇਲੈਂਸ ਕੀਤੀ ਆ, ਤੇ ਇਹ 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 ਬੰਦ ਕਰ ਦੇਣ ਬੇਸ਼ੱਕ ਦੀ।
ਗੱਲ ਉਹ ਹੁੰਦੀ ਜਿਹੜੀ ਲੋਕਾਂ ਦੀ ਕਚਹਿਰੀ ਵਿੱਚ ਕੀਤੀ ਜਾਵੇ। ਇਸ ਨੌਜਵਾਨ ਨੇ ਸਾਨੂੰ ਬੇਨਤੀ ਕੀਤੀ ਕਿ ਸੱਜਣ ਸਿੰਘ ਬਾਲੀਆਂ ਕਲਾਂ ਆੜ੍ਹਤੀ ਦੀ ਦੁਕਾਨ ਤੇ ਮੇਰਾ ਝੋਨਾ ਚੋਰੀ ਹੋ ਗਿਆ। ਮੈਂ ਇਸ ਨੌਜਵਾਨ ਨੇ ਪਹਿਲਾਂ ਇਹਦਾ ਚਿਹਰਾ ਦੇਖ ਕੇ ਸ਼ਾਇਦ ਕਿਸੇ ਨੂੰ ਇਦਾਂ ਲੱਗਦਾ ਵੀ ਇਹ ਨਸ਼ਾ ਕਰਦਾ ਜਾਂ ਕੁਝ ਹੋਰ ਕਰਦਾ, ਸਾਨੂੰ ਨਹੀਂ ਇਹਦੇ ਬਾਰੇ ਪਤਾ ਵੀ ਇਹ ਕੌਣ ਆ, ਕੌਣ ਨਹੀਂ। ਜੇ ਕੁਝ ਬੰਦਾ ਕੋਈ ਇਸ ਤਰ੍ਹਾਂ ਦਾ ਹੋਵੇ ਵੀ, ਕੀ ਆਪਾਂ ਉਹਨੂੰ ਇਸ ਗੱਲ ਵਾਸਤੇ ਛੱਡ ਦਈਏ ਕਿ ਉਹਦਾ ਝੋਨਾ ਚੋਰੀ ਕੀਤਾ ਜਾਵੇ? ਮੈਂ ਉਸ ਆੜ੍ਹਤੀ ਨੂੰ ਫੋਨ ਤੇ ਉਹਦੇ ਨਾਲ ਗੱਲ ਕਰਕੇ ਦੱਸਿਆ ਵੀ ਮੈਂ ਧਰਨੇ ਤੋਂ ਕਿਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ ਬੋਲਦਾ, ਵੀ ਸਾਡੇ ਇੱਕ ਕਿਸਾਨ ਦਾ ਝੋਨਾ ਚੋਰੀ ਹੋਇਆ। ਉਹਨੇ ਮੋਹਰੇ ਮੈਨੂੰ ਜਵਾਬ ਦਿੱਤਾ ਵੀ ਤੁਸੀਂ ਉਹਦੀ ਸ਼ਕਲ ਦੇਖੀ, ਉਹ ਅਮਲੀ ਬੰਦਾ। ਮੈਂ ਉਹਨੂੰ ਜਵਾਬ ਦਿੱਤਾ ਵੀ ਜੇ ਉਹ ਅਮਲੀ ਆ, ਮੰਨ ਲੈਂਦੇ ਵੀ ਉਹ ਅਮਲੀ ਆ, ਪਰ ਕੀ ਆਪਾਂ ਉਹਦਾ ਝੋਨਾ ਚੋਰੀ ਕਰਕੇ ਉਹਦਾ ਹੋਰ ਨੁਕਸਾਨ ਕਰਨਾ? ਉਹ ਕਹਿੰਦਾ ਇਹ ਉਹਨੇ ਮੇਰੇ ਭਈਆਂ ਨੂੰ ਕੁੱਟਿਆ, ਮੈਂ ਉਹ ਤੇ ਪਰਚਾ ਦਰਜ ਕਰਵਾਉਣਾ। ਉਹਨੂੰ ਫੋਨ ਤੇ ਜਵਾਬ ਦਿੱਤਾ, ਜੇ ਤੂੰ ਸਾਡੇ ਕਿਸਾਨ ਤੇ ਪਰਚਾ ਦਰਜ ਕਰਵਾਉਂਗਾ ਤੇ ਅਸੀਂ ਬਰਾਬਰ ਤੇਰੇ ਤੇ ਪਰਚਾ ਦਰਜ ਦਰਜ ਕਰਵਾਵਾਂਗੇ। ਉਹਨੇ ਉਹ ਫੋਨ ਕੱਟ ਦਿੱਤਾ। ਉਸ ਤੋਂ ਬਾਅਦ ਅਸੀਂ ਅੱਠ ਦਸ ਕਿਸਾਨ ਇਕੱਠੇ ਹੋ ਕੇ ਬਾੜੀਆਂ ਕਲਾਂ ਮੰਡੀ ਦੇ ਵਿੱਚ ਗਏ। ਆਪਣੇ ਜਿਹੜਾ ਬਾੜੀਆਂ ਕਲਾਂ ਮੰਡੀ ਦਾ ਸੁਪਰਵਾਈਜ਼ਰ ਸੀਗਾ, ਜਿਹੜਾ ਆਪਣੇ ਮਾਰਕੀਟ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਸੀ, ਉਹਨਾਂ ਨੂੰ ਫੋਨ ਕਰਕੇ ਉਹ ਸੁਪਰਵਾਈਜ਼ਰ ਸਾਹਿਬ ਨੂੰ ਉੱਥੇ ਸੱਦਿਆ। ਉੱਥੇ ਹੀ ਇਸ ਨੌਜਵਾਨ ਨੇ ਸਾਡੀ ਜਾਣਕਾਰੀ ਤੋਂ ਬਿਨਾਂ, ਇੱਕ ਇੱਥੇ ਦਾ ਲੋਕਲ ਪੱਤਰਕਾਰ ਆ ਜਿਹੜਾ, ਉਹਨੂੰ ਵੀ ਸੱਦਿਆ ਸੀ। ਕਰ ਕਰਾ ਕੇ ਗੱਲ, ਉਹਨੂੰ ਲਾਹਨਤਾਂ ਪਾ ਕੇ ਆੜ੍ਹਤੀ ਨੂੰ, ਇਸ ਕਿਸਾਨ ਨੂੰ ਸਾਢੇ ਉੱਨੀ ਹਜ਼ਾਰ ਰੁਪਇਆ ਉਸ ਆੜ੍ਹਤੀ ਦੇ ਕੋਲੋਂ ਉਹਦਾ ਮੁਆਵਜ਼ਾ ਦਵਾਇਆ, ਸਾਰਿਆਂ ਦੇ ਸਾਹਮਣੇ ਮੁਆਵਜ਼ਾ ਦਵਾਇਆ। ਉਹਨੇ ਮਿੰਨਤਾਂ ਕੀਤੀਆਂ ਔਰ ਨਾਲ ਕਿਸਾਨ ਜਥੇਬੰਦੀ ਵੱਲੋਂ ਉਹਨੂੰ ਇਹ ਗੱਲ ਕਹੀ ਗਈ ਵੀ ਤੈਨੂੰ ਦਸ ਹਜ਼ਾਰ ਰੁਪਇਆ ਜੁਰਮਾਨਾ ਉਹ ਕਿਸਾਨ ਜਥੇਬੰਦੀ ਵੱਲੋਂ ਲਾਇਆ ਗਿਆ, ਤੂੰ ਇਹ ਦਸ ਹਜ਼ਾਰ ਰੁਪਇਆ ਜੁਰਮਾਨਾ ਜਿਹੜਾ ਉਹ ਬਾਹੋਵਾਲ ਟੋਲ ਪਲਾਜ਼ੇ ਤੇ ਆ ਕੇ ਉਹ ਦਸ ਹਜ਼ਾਰ ਰੁਪਇਆ ਜੁਰਮਾਨਾ ਜਿਹੜਾ ਉਹ ਦੇਣਾ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z News.